ਪਿਆਰੇ ਤਸਾਦਾ, ਤਾਂ ਲੈ, ਉਸ ਬਹੁਤ ਵੱਡੀ ਦੁਨੀਆ ਤੋਂ ਮੈਂ ਤੇਰੇ ਵੱਲ ਮੁੜਿਆ ਹਾਂ, ਜਿਸ ਵਿੱਚ ਮੇਰੇ ਪਿਤਾ ਜੀ ਨੂੰ ਇੰਨੀਆਂ ਜ਼ਿਆਦਾ ਖਾਮੀਆਂ ਨਜ਼ਰ ਆਈਆਂ ਸਨ। ਮੈਂ ਸਾਰੀ ਦੁਨੀਆ ਘੁੰਮ ਆਇਆ ਹਾਂ ਤੇ ਕਈ ਥਾਈਂ ਬਹੁਤ ਸਾਰੇ ਅਜੂਬੇ ਦੇਖੇ। ਇੰਨੀ ਜ਼ਿਆਦਾ ਖੂਬਸੂਰਤੀ ਦੇਖਣ ਨੂੰ ਮਿਲੀ ਕਿ ਮੇਰੀਆਂ ਅੱਖਾਂ ਚੁੰਧਿਆ ਜਾਂਦੀਆਂ ਰਹੀਆਂ ਨੇ। ਉਹ ਇਹ ਤੈਅ ਹੀ ਨਹੀਂ ਕਰ ਸਕੀਆਂ ਕਿ ਉਹ ਕਿੱਥੇ ਟਿਕਣ। ਇੱਕ ਸੁੰਦਰ ਮੰਦਰ ਮਸਜਿਦ ਤੋਂ ਮੇਰੀ ਨਜ਼ਰ ਦੂਸਰੇ ਮੰਦਰ ਮਸਜਿਦ ਵੱਲ ਭੱਜਦੀ ਰਹੀ। ਇੱਕ ਖੂਬਸੂਰਤ ਚਿਹਰੇ ਤੋਂ ਦੂਜੇ ਖੂਬਸੂਰਤ ਚਿਹਰੇ ਵੱਲ ਖਿੱਚੀ ਜਾਂਦੀ ਰਹੀ। ਪਰ ਮੈਂ ਜਾਣਦਾ ਸਾਂ ਕਿ ਜੋ ਕੁਝ ਇਸ ਵਕਤ ਦੇਖ ਰਿਹਾ ਹਾਂ, ਉਹ ਭਾਵੇਂ ਕਿੰਨਾ ਹੀ ਖੂਬਸੂਰਤ ਕਿਉਂ ਨਾ ਹੋਵੇ, ਕੱਲ੍ਹ ਮੈਨੂੰ ਇਸ ਤੋਂ ਵੀ ਵੱਧ ਖੂਬਸੂਰਤੀ ਦੇਖਣ ਨੂੰ ਮਿਲੇਗੀ। ਦੁਨੀਆ ਦਾ ਤਾਂ ਕੋਈ ਆਰ-ਪਾਰ ਹੀ ਨਾ ਰਿਹਾ। ਭਾਰਤ ਦੇ ਪਗੋਡਾ, ਮਿਸਰ ਦੇ ਪਿਰਾਮਿਡ, ਇਟਲੀ ਦੇ ਬਾਜ਼ਿਲਿਕ, ਮੈਨੂੰ ਮਾਫ਼ ਕਰਨਾ, ਅਮਰੀਕਾ ਦੀਆਂ ਜਰਨੈਲੀ ਸੜਕਾਂ, ਪੈਰਿਸ ਦੇ ਬੁਲਵਾਰ, ਇੰਗਲੈਂਡ ਦੇ ਪਾਰਕ, ਸਵਿਟਜ਼ਰਲੈਂਡ ਦੇ ਪਹਾੜਾਂ ਕੋਲੋਂ ਮੈਂ ਮਾਫ਼ੀ ਮੰਗਦਾਂ। ਪੋਲੈਂਡ, ਜਾਪਾਨ, ਰੋਮ ਦੀਆਂ ਔਰਤਾਂ ਕੋਲੋਂ ਮੈਂ ਮਾਫ਼ੀ ਚਾਹੁੰਦਾ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਸਰਾਹਿਆ ਹੈ, ਪਰ ਮੇਰਾ ਦਿਲ ਚੈਨ ਨਾਲ ਧੜਕਦਾ ਰਿਹਾ। ਜੇ ਮੇਰੀ ਧੜਕਣ ਵਧੀ ਵੀ ਤਾਂ ਇੰਨੀ ਨਹੀਂ ਕਿ ਗਲਾ ਸੁੱਕ ਜਾਂਦਾ ਤੇ ਸਿਰ ਚਕਰਾਉਣ ਲੱਗਦਾ। ਪਰ ਹੁਣ ਜਦੋਂ ਮੈਂ ਚਟਾਨ ਦੀ ਝੋਲੀ ਵਿੱਚ ਵਸੇ ਹੋਏ ਇਹਨਾਂ ਸੱਤਰ ਘਰਾਂ ਨੂੰ ਮੁੜ ਦੇਖਿਆ ਹੈ, ਤਾਂ ਮੇਰਾ ਦਿਲ ਇੰਜ ਕਿਉਂ ਫੁਦਕ ਰਿਹਾ ਹੈ ਕਿ ਪਸਲੀਆਂ ਵਿੱਚ ਦਰਦ ਹੋਣ ਲੱਗਿਆ, ਅੱਖਾਂ ਸਾਹਮਣੇ ਹਨੇਰਾ ਛਾ ਗਿਆ ਹੈ ਅਤੇ ਸਿਰ ਇੰਜ ਘੁੰਮਣ ਲੱਗਾ ਹੈ ਜਿਵੇਂ ਮੈਂ ਬਿਮਾਰ ਜਾਂ ਨਸ਼ੇ ਵਿੱਚ ਟੱਲੀ ਹੋਵਾਂ। ਕੀ ਦਾਗਿਸਤਾਨ ਦਾ ਛੋਟਾ ਜਿਹਾ ਪਿੰਡ ਵੇਨਿਸ, ਕਾਹਿਰਾ ਜਾਂ ਕਲਕੱਤੇ ਤੋਂ ਵੱਧ ਕੇ ਹੈ? ਕੀ ਲੱਕੜਾਂ ਦੀ ਗੰਢ ਚੁੱਕੀ ਪਗਡੰਡੀ 'ਤੇ ਜਾਣ ਵਾਲੀ ਅਵਾਰਾ ਔਰਤ ਸਕੈਂਡੇਨੇਵੀਅਨ ਦੀ ਸਰੂ ਕੱਦ ਅਤੇ ਕੱਕੇ ਵਾਲਾਂ ਵਾਲੀ ਸੁੰਦਰੀ ਨਾਲੋਂ ਵੱਧ ਛਬੀਲੀ ਹੈ? ਤਸਾਦਾ, ਮੈਂ ਤੇਰੇ ਖੇਤਾਂ ਵਿੱਚ ਘੁੰਮ ਰਿਹਾਂ ਅਤੇ ਸਵੇਰ ਦੀ ਠੰਡੀ ਤਰੇਲ ਮੇਰੇ ਥੱਕੇ ਹੋਏ ਪੈਰਾਂ ਨੂੰ ਧੋ ਰਹੀ ਏ। ਪਹਾੜੀ ਨਦੀਆਂ ਨਾਲ ਨਹੀਂ, ਸਗੋਂ ਚਸ਼ਮਿਆਂ ਦੇ ਪਾਣੀ ਨਾਲ ਮੈਂ ਆਪਣਾ ਮੂੰਹ ਹੱਥ ਧੋਨਾਂ। ਕਿਹਾ ਜਾਂਦਾ ਕਿ ਜੇ ਪਾਣੀ ਪੀਣਾ ਈ ਏ ਤਾਂ ਚਸ਼ਮੇ ਦਾ ਪੀਓ। ਕਹਿੰਦੇ ਨੇ, ਤੇ ਮੇਰੇ ਪਿਤਾ ਜੀ ਨੇ ਵੀ ਇਹੀ ਕਿਹਾ, ਕਿ ਮਰਦ ਸਿਰਫ਼ ਦੋ ਹੀ ਮੌਕਿਆਂ 'ਤੇ ਗੋਡੇ ਪਰਨੇ ਖੜ੍ਹਾ ਹੋ ਸਕਦਾ, ਚਸ਼ਮੇ ਵਿੱਚੋਂ ਪਾਣੀ ਪੀਣ ਤੇ ਫੁੱਲ ਤੋੜਨ ਲੱਗਿਆਂ। ਤਸਾਦਾ, ਤੂੰ ਮੇਰੇ ਲਈ ਚਸ਼ਮੇ ਸਮਾਨ ਏਂ। ਮੈਂ ਗੋਡਿਆਂ ਪਰਨੇ ਹੋ ਕੇ ਤੇਰੇ ਲੰਮੇ-ਲੰਮੇ ਘੁੱਟ ਭਰ ਕੇ ਆਪਣੀ ਤ੍ਰੇਹ ਬੁਝਾਉਂਨਾਂ। ਮੈਂ ਇੱਕ ਪੱਥਰ ਦੇਖਦਾ ਹਾਂ ਅਤੇ ਉਸ 'ਤੇ ਮੈਨੂੰ ਜਿਵੇਂ ਪਾਰਦਰਸ਼ੀ ਜਿਹਾ ਇੱਕ ਪਰਛਾਵਾਂ ਨਜ਼ਰ ਆਉਂਦਾ ਹੈ। ਇਹ ਮੈਂ ਖ਼ੁਦ ਹੀ ਤਾਂ ਹਾਂ, ਜਿਹੋ ਜਿਹਾ ਕਿ ਮੈਂ ਤੀਹ ਸਾਲ ਪਹਿਲਾਂ ਸਾਂ। ਪੱਥਰ 'ਤੇ ਬੈਠਿਆਂ ਮੈਂ ਭੇਡਾਂ 'ਤੇ ਨਜ਼ਰ ਰੱਖ ਰਿਹਾ ਹਾਂ। ਮੇਰੇ ਸਿਰ 'ਤੇ ਝਬਰੀਲੀ ਟੋਪੀ ਹੈ, ਹੱਥ ਵਿੱਚ ਲੰਬਾ ਝੰਡਾ ਤੇ ਪੈਰਾਂ 'ਤੇ ਘੱਟਾ ਜੰਮਿਆ ਹੈ। ਪਗਡੰਡੀ ਦੇਖਦਾ ਹਾਂ ਤਾਂ ਉਸ 'ਤੇ ਵੀ ਜਿਵੇਂ ਪਾਰਦਰਸ਼ੀ ਪਰਛਾਵਾਂ ਨਜ਼ਰ ਆਉਂਦਾ ਹੈ। ਇਹ ਵੀ ਮੈਂ ਹੀ ਹਾਂ, ਜਿਵੇਂ ਕਿ ਤੀਹ ਸਾਲ ਪਹਿਲਾਂ ਸਾਂ। ਕਿਸੇ ਕਾਰਨ ਗੁਆਂਢ ਦੇ ਪਿੰਡ ਵਿੱਚ ਗਿਆ ਸਾਂ, ਸ਼ਾਇਦ ਪਿਤਾ ਜੀ ਨੇ ਮੈਨੂੰ ਭੇਜਿਆ ਸੀ। ਹਰ ਪੈਰ 'ਤੇ ਖ਼ੁਦ ਮੈਂ ਆਪਣੇ ਨਾਲ ਹੀ ਆਪਣੇ ਬਚਪਨ, ਆਪਣੀਆਂ ਬਹਾਰਾਂ, ਆਪਣੀਆਂ ਬਰਸਾਤਾਂ, ਫੁੱਲਾਂ, ਪੱਤਝੜਾਂ ਵਿੱਚ ਝੜੇ ਹੋਏ ਪੱਤਿਆਂ ਨਾਲ ਮੇਰੀ ਮੁਲਾਕਾਤ ਹੁੰਦੀ ਹੈ। ਮੈਂ ਆਪਣੇ ਲੀੜੇ ਲਾਹ ਕੇ ਲਿਸ਼ਕਾਂ ਮਾਰਦੇ ਪਾਣੀ ਦੇ ਹੇਠਾਂ ਖੜ੍ਹਾ ਹੋ ਜਾਂਦਾ ਹਾਂ। ਚਟਾਨ ਤੋਂ ਡਿੱਗਦੀ ਇਹ ਧਾਰ ਅੱਠ ਝਰੀਆਂ ਵਿੱਚ ਵੰਡੀ ਜਾਂਦੀ ਹੈ। ਇਹੀ ਝਰੀਆਂ ਉਦੋਂ ਤੱਕ ਮੁੜ-ਮੁੜ ਇੱਕ ਦੂਜੀ ਨਾਲ ਮਿਲਦੀਆਂ ਜਾਂਦੀਆਂ ਨੇ, ਜਦੋਂ ਤੱਕ ਕਿ ਉਹ ਮੇਰੇ ਮੋਢਿਆਂ, ਹੱਥਾਂ ਅਤੇ ਸਿਰ ਨਾਲ ਟਕਰਾ ਕੇ ਖਿੰਡ ਨਹੀਂ ਜਾਂਦੀਆਂ।
ਪੈਰਿਸ ਦੇ ਸ਼ਾਹੀ ਮਹਿਲ ਹੋਟਲ ਦਾ ਨਹਾਉਣ ਵਾਲਾ ਫੁਆਰਾ ਮੇਰੇ ਠੰਡੇ ਪਾਣੀ ਦੇ ਝਰਨੇ ਦੀ ਤੁਲਨਾ ਵਿੱਚ ਪਲਾਸਟਿਕ ਦਾ ਤੁੱਛ ਖਿਡੌਣਾ ਜਿਹਾ ਹੀ ਲੱਗਦਾ ਹੈ। ਪਹਾੜੀ ਨਦੀ ਦੇ ਲਾਗੇ ਵਾਲੀ ਧਾਰ ਵਿੱਚੋਂ ਵਹਿ ਕੇ ਆਉਣ ਵਾਲਾ ਪਾਣੀ ਗਰਮ ਪੱਥਰਾਂ ਵਿਚਾਲੇ ਪੂਰੇ ਦਿਨ ਵਿੱਚ ਗਰਮ ਹੋ ਜਾਂਦਾ ਹੈ। ਲੰਡਨ ਦੇ ਮੈਟਰੋਪੋਲ ਹੋਟਲ ਦਾ ਨੀਲਾ ਜਿਹਾ ਗੁਸਲਖਾਨਾ ਮੇਰੇ ਪਹਾੜੀ ਗੁਸਲਖਾਨਿਆਂ ਦੇ ਮੁਕਾਬਲੇ ਮਾਮੂਲੀ ਤਸ਼ਤਰੀ ਜਿਹਾ ਲੱਗਦਾ ਹੈ। ਹਾਂ, ਮੈਨੂੰ ਵੱਡੇ ਸ਼ਹਿਰਾਂ ਵਿੱਚ ਪੈਦਲ ਘੁੰਮਣਾ ਪਸੰਦ ਹੈ, ਪਰ ਪੰਜ ਛੇ ਲੰਬੀਆਂ ਸੈਰਾਂ ਤੋਂ ਬਾਅਦ ਸ਼ਹਿਰ ਜਾਣਿਆ ਪਛਾਣਿਆ ਜਿਹਾ ਲੱਗਣ ਲੱਗਦਾ ਹੈ ਅਤੇ ਉੱਥੇ ਲਗਾਤਾਰ ਘੁੰਮਦੇ ਰਹਿਣ ਦੀ ਇੱਛਾ ਖਤਮ ਹੁੰਦੀ ਜਾਂਦੀ ਹੈ। ਪਰ ਆਪਣੇ ਪਿੰਡ ਦੀ ਛੋਟੀ ਜਿਹੀ ਸੜਕ 'ਤੇ ਮੈਂ ਹਜ਼ਾਰਵੀਂ ਵਾਰ ਜਾ ਰਿਹਾ ਹਾਂ, ਪਰ ਮਨ ਨਹੀਂ ਭਰਿਆ, ਉਸ 'ਤੇ ਤੁਰਨ ਦੀ ਇੱਛਾ ਦਾ ਅੰਤ ਨਹੀਂ ਹੋਇਆ। ਇਸ ਵਾਰ ਇੱਥੇ ਆਉਣ 'ਤੇ ਮੈਂ ਹਰ ਘਰੇ ਗਿਆ, ਹਰ ਚੁੱਲ੍ਹੇ ਕੋਲ ਜਿੱਥੇ ਅੱਗ ਬਲ ਰਹੀ ਹੋਵੇ, ਜਿੱਥੇ ਭੁੱਬਲ ਮਘ ਰਹੇ ਹੋਣ ਅਤੇ ਜਿੱਥੇ ਕਦੋਂ ਦੀ ਸੁਆਹ ਠੰਡੀ ਸੀਤ ਹੋ ਚੁੱਕੀ ਹੋਵੇ। ਮੈਂ ਸਮੇਂ ਦੀ ਠੰਡੀ ਚਿੱਟੀ ਸੁਆਹ ਨਾਲ ਕੱਜਿਆ ਹੋਇਆ ਆਪਣਾ ਸਿਰ ਝੁਕਾਇਆ। ਮੈਂ ਉਹਨਾਂ ਪੰਘੂੜਿਆਂ ਨੇੜੇ ਖੜ੍ਹਾ ਰਿਹਾ ਜਿੱਥੇ ਭਵਿੱਖ ਦੇ ਪਹਾੜੀ ਪਹਾੜਨ ਹੱਥ ਪੈਰ ਮਾਰਦੇ ਸਨ ਜਾਂ ਜੋ ਖਾਲੀ ਸਨ, ਪਰ ਉਹਨਾਂ ਵਿੱਚ ਅਜੇ ਵੀ ਨਿੱਘ ਬਾਕੀ ਸੀ, ਜਾਂ ਜਿਨ੍ਹਾਂ ਕੰਬਲ ਅਤੇ ਸਿਰਹਾਣੇ ਕਦੋਂ ਦੇ ਠੰਡੇ ਹੋ ਚੁੱਕੇ ਸਨ। ਹਰ ਪੰਘੂੜੇ ਦੇ ਨੇੜੇ ਮੈਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਮੈਂ ਖੁਦ ਹੀ ਉਸ ਵਿੱਚ ਲੇਟਿਆ ਹੋਇਆ ਹਾਂ। ਪਹਾੜੀ ਪਗਡੰਡੀਆਂ, ਰੂਸ ਦੇ ਚੌੜੇ ਰਸਤੇ ਅਤੇ ਦੂਰ ਦੁਰਾਡੇ ਦੇਸ਼ਾਂ ਦੀ ਦੀਆਂ ਜਰਨੈਲੀ ਸੜਕਾਂ ਅਤੇ ਹਵਾਈ ਅੱਡੇ, ਇਹ ਸਾਰੀਆਂ ਸ਼ੈਆਂ ਅੱਗੇ ਚੱਲ ਕੇ ਮੇਰੇ ਸਾਹਮਣੇ ਆਉਣ ਵਾਲੀਆਂ ਨੇ। ਮੈਂ ਬੱਚਿਆਂ ਲਈ ਲੋਰੀਆਂ ਗਾਈਆਂ ਅਤੇ ਉਹ ਮੇਰੇ ਸਿੱਧੇ ਸਰਲ ਗੀਤ ਸੁਣ ਕੇ ਮਿੱਠੀ ਨੀਂਦੇ ਸੌਂ ਵੀ ਗਏ। ਤਸਾਦਾ ਦੇ ਕਬਰਿਸਤਾਨ ਵਿੱਚ ਵੀ ਮੈਂ ਘੁੰਮ ਰਿਹਾ, ਜਿੱਥੇ ਪੁਰਾਣੀਆਂ ਕਬਰਾਂ ਦੇ ਨੇੜੇ ਹੀ ਜਿਨ੍ਹਾਂ 'ਤੇ ਉੱਚਾ ਉੱਚਾ ਘਾਹ ਉੱਗਿਆ ਹੋਇਆ ਸੀ, ਅਜਿਹੀਆਂ ਨਵੀਆਂ ਕਬਰਾਂ ਵੀ ਸਨ ਜਿਨ੍ਹਾਂ ਵਿੱਚੋਂ ਤਾਜ਼ੀ ਮਿੱਟੀ ਦੀ ਮਹਿਕ ਆ ਰਹੀ ਸੀ। ਅਫ਼ਸੋਸ ਕਰਨ ਲਈ ਮੈਂ ਸੋਗੀ ਘਰਾਂ ਵਿੱਚ ਜਾ ਕੇ ਚੁੱਪਚਾਪ ਬੈਠਿਆ ਰਿਹਾ। ਵਿਆਹ ਵਿੱਚ ਖੂਬ ਖੁਸ਼ੀ ਨਾਲ ਨੱਚਿਆ, ਬਹੁਤ ਸਾਰੀਆਂ ਵਿਥਿਆਵਾਂ ਤੇ ਕਿੱਸੇ ਸੁਣੇ ਜੋ ਹਾਲੇ ਤੀਕ ਨਹੀਂ ਸੁਣ ਸਕਿਆ ਸੀ। ਕਾਫ਼ੀ ਕੁਝ ਅਜਿਹਾ ਜੋ ਮੈਂ ਕਦੇ ਜਾਣਦਾ ਸੀ ਅਤੇ ਹੁਣ ਵਿਸਾਰ ਚੁੱਕਾ ਸਾਂ, ਮੈਨੂੰ ਮੁੜ ਸੁਰਜੀਤ ਹੋ ਗਿਆ। ਯਾਦਾਂ ਦੀਆਂ ਬੇਤਾਲ ਤੇ ਹਨੇਰੀ ਡੂੰਘਾਈ ਵਿੱਚੋਂ ਨਿੱਤਰ ਕੇ ਸਤ੍ਹਾ 'ਤੇ ਆ ਗਿਆ। ਨਵੇਂ ਨੂੰ ਮੈਂ ਆਪਣੀ ਅੱਖੀਂ ਦੇਖਿਆ ਤੇ ਪੁਰਾਣੇ ਦੀ ਚਰਚਾ ਸੁਣ ਕੇ ਉਸ ਨੂੰ ਯਾਦ ਕੀਤਾ ਅਤੇ ਮੇਰੇ ਵਿਚਾਰਾਂ ਨੇ ਵੱਡੇ ਸਾਰੇ ਤੱਕਲੇ ਦੇ ਆਲੇ-ਦੁਆਲੇ ਲਿਪਟੇ ਹੋਏ ਰੰਗ-ਬਰੰਗੇ ਤੰਦਾਂ ਵਰਗਾ ਰੂਪ ਧਾਰ ਲਿਆ। ਮੈਂ ਮਨ ਹੀ ਮਨ ਉਸ ਬਹੁਰੰਗੇ ਕਾਲੀਨ ਦੀ ਕਲਪਨਾ ਕੀਤੀ ਜੋ ਇਹਨਾਂ ਤੰਦਾਂ ਨਾਲ ਬੁਣਿਆ ਜਾ ਰਿਹਾ ਹੈ। ਹਾਲੇ ਕੱਲ੍ਹ ਈ ਤਾਂ ਮੈਂ ਆਪਣੇ ਬੇਲੀਆਂ ਨਾਲ ਰਲ ਕੇ ਰੌਲਾ ਪਾਉਂਦੇ ਤੇ ਛਾਂ ਪੰਛੀਆਂ ਦੇ ਆਲ੍ਹਣੇ ਢਾਹੁੰਦੇ, ਫਿਰ ਇੱਕਦਮ ਹੀ ਚੜ੍ਹੀ ਜਵਾਨੀ, ਨੀਲੇ ਦੋ ਨੈਣ ਵਾਲੀ, ਆਣ ਖੜ੍ਹੀ ਹੋਈ ਮੁਹੱਬਤ ਸਿਰਹਾਣੇ। ਹਾਲੇ ਕੱਲ੍ਹ ਈ ਤਾਂ ਮੈਂ ਸੋਚ ਰਿਹਾ ਸਾਂ, ਮੈਂ ਹੋਇਆ ਹਾਂ ਗਹਿਰ ਗੰਭੀਰ ਅਡੋਲ ਸਿਆਣਾ, ਫਿਰ ਆਈ ਮੁਹੱਬਤ, ਤੱਕ ਕੇ ਇੰਜ ਮੁਸਕਰਾਈ ਕਿ ਮੈਂ ਫਿਰ ਬਣ ਗਿਆ ਅੱਲ੍ਹੜ ਨਿਆਣਾ। ਹਾਂ, ਮੇਰੇ ਕੋਲ ਪਿਆਰ ਦੀ ਲੰਬੀ ਅਧੂਰੀ ਕਵਿਤਾ ਪਈ ਹੈ, ਪ੍ਰੇਮੀ ਤੇ ਪ੍ਰੇਮਿਕਾ। ਪ੍ਰੇਮੀ, ਇਹ ਤਾਂ ਮੈਂ ਹਾਂ, ਪਰ ਮੇਰੀ ਮੁੱਖ ਨਾਇਕਾ ਹੈ ਮੇਰਾ ਪਿਆਰ। ਇਸ ਕਵਿਤਾ ਨੂੰ ਮੈਂ ਪੂਰੀ ਕਰਨੀ ਚਾਹੁੰਦਾ ਹਾਂ, ਪਰ ਮੈਨੂੰ ਇੰਜ ਲੱਗਦਾ ਹੈ ਜਿਵੇਂ ਮੇਰੇ ਨਾਂ ਦੀ ਹੁਣੇ-ਹੁਣੇ ਇੱਕ ਜਾਨ ਕੱਢਣ ਵਾਲੀ ਤਾਰ ਆ ਗਈ ਹੈ ਅਤੇ ਇਸ ਲਈ ਮੈਨੂੰ ਫੌਰਨ ਹਵਾਈ ਅੱਡੇ ਵੱਲ ਭੱਜਣਾ ਚਾਹੀਦਾ ਹੈ। ਜਾਂ ਇੰਜ ਵੀ ਹੁੰਦਾ ਹੈ ਕਿ ਪਹਾੜਨ ਜਦੋਂ ਤੜਕਸਾਰ ਚੁੱਲ੍ਹੇ ਵਿੱਚ ਅੱਗ ਬਾਲਦੀ ਹੈ ਤਾਂ ਕੱਲ੍ਹ ਦਾ ਬਚਿਆ ਹੋਇਆ ਖਾਣਾ ਗਰਮ ਕਰਨਾ ਚਾਹੁੰਦੀ ਹੈ, ਜੋ ਪਰਿਵਾਰ ਦੇ ਸਾਰੇ ਜੀਆਂ ਲਈ ਢਿੱਡ ਭਰਨ ਜੋਗਾ ਹੋਵੇਗਾ। ਪਰ ਅਚਾਨਕ ਹੀ ਬੂਹੇ 'ਤੇ ਪ੍ਰਾਹੁਣਾ ਆਣ ਖੜ੍ਹਾ ਹੁੰਦਾ ਹੈ। ਹੁਣ ਕੱਲ੍ਹ ਦੇ ਖਾਣੇ ਦਾ ਪਤੀਲਾ ਅੱਗ ਤੋਂ ਲਾਹ ਕੇ ਸੱਜਰਾ ਖਾਣਾ ਤਿਆਰ ਕਰਨਾ ਲਾਜ਼ਮੀ ਹੋ ਜਾਂਦਾ ਹੈ। ਜਾਂ ਇੰਜ ਵੀ ਹੁੰਦਾ ਹੈ ਕਿ ਵਿਆਹ ਮੌਕੇ ਨੌਜਵਾਨ ਸਾਥੀ ਦੇ ਹਾਣੀ ਲਾੜੇ ਤੋਂ ਨੇੜੇ ਬਹਿ ਜਾਂਦੇ ਨੇ, ਪਰ ਅਚਾਨਕ ਉਹਨਾਂ ਨੂੰ ਉੱਠ ਕੇ ਥਾਂ ਖਾਲੀ ਕਰਨੀ ਪੈਂਦੀ ਹੈ, ਕਿਉਂਕਿ ਕਮਰੇ ਵਿੱਚ ਉਹਨਾਂ ਨਾਲੋਂ ਵੱਡੀ ਉਮਰ ਦੇ ਲੋਕ ਆ ਜਾਂਦੇ ਨੇ। ਜਾਂ ਇੰਜ ਵੀ ਹੁੰਦਾ ਹੈ ਕਿ ਬੈਠਕ ਵਿੱਚ ਬਜ਼ੁਰਗ ਇਕੱਠੇ ਹੁੰਦੇ ਨੇ ਤੇ ਨੇੜੇ ਹੀ ਬੱਚੇ ਵੀ ਖੇਡਦੇ ਹੁੰਦੇ ਨੇ। ਅਚਾਨਕ ਬੱਚਿਆਂ ਨੂੰ ਬੈਠਕ ਤੋਂ ਬਾਹਰ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਬਜ਼ੁਰਗਾਂ ਨੇ ਆਪਸ ਵਿੱਚ ਕੋਈ ਜ਼ਰੂਰੀ ਸਲਾਹ ਮਸ਼ਵਰਾ ਕਰਨਾ ਹੁੰਦਾ ਹੈ। ਕਦੇ-ਕਦੇ ਮੈਨੂੰ ਇੰਜ ਲੱਗਦਾ ਹੈ ਕਿ ਮੈਂ ਸ਼ਿਕਾਰੀ ਹਾਂ, ਮਛੇਰਾ ਹਾਂ, ਘੋੜਸਵਾਰ ਹਾਂ। ਮੈਂ ਖਿਆਲਾਂ ਦਾ ਸ਼ਿਕਾਰ ਕਰਦਾ ਹਾਂ, ਉਹਨਾਂ ਨੂੰ ਫਸਾਉਂਦਾ ਹਾਂ, ਉਹਨਾਂ 'ਤੇ ਕਾਠੀ ਕੱਸਦਾ ਹਾਂ ਅਤੇ ਉਹਨਾਂ 'ਤੇ ਅੱਡੀ ਲਾਉਂਦਾ ਹਾਂ। ਪਰ ਕਦੇ-ਕਦੇ ਮੈਨੂੰ ਇੰਜ ਲੱਗਦਾ ਹੈ ਕਿ ਮੈਂ ਹਿਰਨ ਹਾਂ, ਸਾਮਣ ਮੱਛੀ ਹਾਂ, ਘੋੜਾ ਹਾਂ ਅਤੇ ਵਿਚਾਰ, ਚਿੰਤਨ, ਭਾਵਨਾਵਾਂ ਮੈਨੂੰ ਲੱਭਦੀਆਂ ਨੇ, ਮੈਨੂੰ ਫਸਾਉਂਦੀਆਂ ਨੇ, ਮੇਰੇ 'ਤੇ ਕਾਠੀ ਪਾਉਂਦੀਆਂ ਨੇ ਤੇ ਮੈਨੂੰ ਕਾਬੂ ਕਰਦੀਆਂ ਨੇ। ਹਾਂ, ਭਾਵਨਾਵਾਂ ਤੇ ਵਿਚਾਰ ਇੰਜ ਹੀ ਆਉਂਦੇ ਨੇ ਜਿਵੇਂ ਪਹਾੜਾਂ ਵਿੱਚ ਬਿਨ ਸੱਦਿਆਂ ਅਤੇ ਬਿਨ ਇਤਲਾਹ ਦਿੱਤਿਆਂ ਪ੍ਰਾਹੁਣਾ ਆਉਂਦਾ ਹੈ। ਪ੍ਰਾਹੁਣੇ ਵਾਂਗ ਨਾ ਤਾਂ ਉਹਨਾਂ ਕੋਲੋਂ ਲੁਕਿਆ ਜਾ ਸਕਦਾ ਹੈ, ਨਾ ਹੀ ਕਿਤੇ ਭੱਜ ਕੇ ਜਾਇਆ ਜਾਣਾ ਸੰਭਵ ਹੁੰਦਾ ਹੈ। ਸਾਡੇ ਇੱਥੇ ਪਹਾੜਾਂ ਵਿੱਚ ਛੋਟੇ ਜਾਂ ਵੱਡੇ, ਜ਼ਿਆਦਾ ਜਾਂ ਘੱਟ ਮਹੱਤਵ ਰੱਖਣ ਵਾਲੇ ਪ੍ਰਾਹੁਣੇ ਨਹੀਂ ਹੁੰਦੇ। ਸਭ ਤੋਂ ਛੋਟਾ ਪ੍ਰਾਹੁਣਾ ਵੀ ਸਾਡੇ ਲਈ ਮਹੱਤਵ ਰੱਖਦਾ ਹੈ, ਕਿਉਂਕਿ ਉਹ ਪ੍ਰਾਹੁਣਾ ਹੈ। ਸਭ ਤੋਂ ਛੋਟਾ ਪ੍ਰਾਹੁਣਾ ਘਰ ਦੇ ਸਭ ਤੋਂ ਬਜ਼ੁਰਗ ਮੁਖੀਏ ਨਾਲੋਂ ਵੀ ਵੱਧ ਸਨਮਾਨਿਤ ਹੋ ਜਾਂਦਾ ਹੈ। ਇਹ ਬਿਨਾਂ ਪੁੱਛੇ ਕਿ ਉਹ ਕਿਸ ਇਲਾਕੇ ਦਾ ਰਹਿਣ ਵਾਲਾ ਹੈ, ਅਸੀਂ ਬੂਹੇ 'ਤੇ ਹੀ ਪ੍ਰਾਹੁਣੇ ਦਾ ਸੁਆਗਤ ਕਰਦੇ ਹਾਂ। ਉਸ ਨੂੰ ਅੱਗ ਦੀ ਨੇੜਲੀ ਥਾਂ 'ਤੇ ਲਿਜਾ ਕੇ ਗੱਦੀ 'ਤੇ ਬਿਠਾਉਂਦੇ ਹਾਂ। ਪਹਾੜਾਂ ਵਿੱਚ ਪ੍ਰਾਹੁਣਾ ਸਦਾ ਅਚਨਚੇਤ ਹੀ ਆਉਂਦਾ ਹੈ, ਪਰ ਉਹ ਕਦੇ ਵੀ ਹੈਰਤ ਵਿੱਚ ਨਹੀਂ ਪਾਉਂਦਾ, ਕਿਉਂਕਿ ਉਹਦੇ ਆਉਣ ਨਾਲ ਸਾਨੂੰ ਕਦੇ ਹੈਰਾਨੀ ਨਹੀਂ ਹੁੰਦੀ, ਕਿਉਂਕਿ ਸਾਨੂੰ ਸਦਾ, ਹਰ ਰੋਜ਼ ਤੇ ਹਰ ਛਿਣ ਉਹਦੀ ਉਡੀਕ ਰਹਿੰਦੀ ਹੈ। ਇਹ ਕਿਤਾਬ ਦਾ ਖਿਆਲ ਵੀ ਪਹਾੜ ਦੇ ਪ੍ਰਾਹੁਣੇ ਵਾਂਗ ਹੀ ਮੇਰੇ ਦਿਮਾਗ ਵਿੱਚ ਆਇਆ। ਜਾਂ ਇੰਜ ਵੀ ਹੁੰਦਾ ਹੈ ਕਿ ਅਲਸਾਇਆ ਜਿਹਾ ਬੰਦਾ, ਜਿਹਦੇ ਕਾਰਨ ਗੋਚਰਾ ਕੁਝ ਨਾ ਹੋਣ ਕਰਕੇ ਇਹ ਜਾਂਚਣ ਲਈ ਕਿ ਪੰਧੂਰਾ ਸੁਰ ਵਿੱਚ ਹੈ ਜਾਂ ਨਹੀਂ, ਉਸ ਨੂੰ ਕੰਧ ਤੋਂ ਲਾਹ ਕੇ ਟਣਕਾਰਨ ਲੱਗਦਾ ਹੈ। ਪਰ ਅਚਾਨਕ, ਬਿਲਕੁਲ ਅਚਾਨਕ ਹੀ ਕੋਈ ਗੀਤ ਦਿਮਾਗ ਵਿੱਚ ਆਉਣ ਲੱਗਦਾ ਹੈ। ਝਣਕਾਰ ਧੁਨ ਦਾ ਰੂਪ ਲੈ ਲੈਂਦੀ ਹੈ। ਸੁਰ ਵਿੱਚ ਬੱਝੀਆਂ ਧੁਨਾਂ ਫੈਲਣ ਲੱਗਦੀਆਂ ਨੇ ਤੇ ਉਹ ਆਦਮੀ ਗਾਉਣ ਵਿੱਚ ਇੰਜ ਡੁੱਬ ਜਾਂਦਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਚੱਲਦਾ ਕਿ ਕਦੋਂ ਰਾਤ ਲੰਘ ਗਈ ਤੇ ਕਦੋਂ ਪੋਹ ਫੁੱਟ ਗਈ। ਜਾਂ ਇੰਜ ਵੀ ਹੁੰਦਾ ਹੈ ਕਿ ਨੌਜਵਾਨ ਕਿਸੇ ਛੋਟੇ-ਮੋਟੇ ਕੰਮ ਲਈ ਗੁਆਂਢ ਦੇ ਪਿੰਡ ਜਾਂਦਾ ਹੈ ਤੇ ਮੁੜਦਾ ਹੈ ਕਾਠੀ ਤੇ ਪਿੱਛੇ ਬੈਠੀ ਹੋਈ ਆਪਣੀ ਪਤਨੀ ਨਾਲ। ਪਿਆਰੇ ਸੰਪਾਦਕ, ਤੁਸੀਂ ਆਪਣੀ ਚਿੱਠੀ ਵਿੱਚ ਜੋ ਬੇਨਤੀ ਕੀਤੀ ਸੀ, ਮੈਂ ਉਸ ਨੂੰ ਪੂਰਾ ਕਰ ਰਿਹਾ ਹਾਂ। ਜਲਦੀ ਹੀ ਮੈਂ ਦਾਗਿਸਤਾਨ ਬਾਰੇ ਕਿਤਾਬ ਲਿਖਣੀ ਸ਼ੁਰੂ ਕਰਾਂਗਾ, ਪਰ ਸਿਰਫ ਇਸ ਗੱਲ ਦੀ ਮਾਫ਼ੀ ਚਾਹੁੰਦਾ ਹਾਂ ਕਿ ਤੁਸੀਂ ਇਹਦੇ ਲਈ ਜਿੰਨਾ ਸਮਾਂ ਦਿੱਤਾ ਹੈ, ਸ਼ਾਇਦ ਉਨੇ ਵਿੱਚ ਇਸ ਨੂੰ ਪੂਰੀ ਨਹੀਂ ਕਰ ਸਕਾਂਗਾ। ਬਹੁਤ ਹੀ ਜ਼ਿਆਦਾ ਪਗਡੰਡੀਆਂ ਮੈਨੂੰ ਲੰਘਣੀਆਂ ਪੈਣਗੀਆਂ ਅਤੇ ਸਾਡੇ ਪਹਾੜਾਂ ਵਿੱਚ ਬਹੁਤ ਹੀ ਭੀੜੀਆਂ ਤੇ ਢਾਲੂ ਨੇ। ਮੇਰੇ ਪਹਾੜ ਬਿਨਾਂ ਪਾਲਿਸ਼ ਕੀਤੇ ਗਏ ਹੀਰਿਆਂ ਵਾਂਗ ਭੇਦ ਭਰੇ ਢੰਗ ਨਾਲ ਦੂਰੀ 'ਤੇ ਹੀ ਚਮਕਦੇ ਨੇ। ਮੇਰੇ ਤੇਜ਼ ਘੋੜੇ ਸਾਹਮਣੇ ਬੜਾ ਵਿਸਥਾਰ ਹੈ। ਉਹ ਤੁਹਾਡੇ ਦੱਸੇ ਗਏ ਭੀੜੇ ਦਰਿਆ ਥਾਈਂ ਨਹੀਂ ਭੱਜਣਾ ਚਾਹੁੰਦਾ। ਆਪਣੇ ਦਾਗਿਸਤਾਨ ਨੂੰ ਮੈਂ ਤੁਹਾਡੇ ਨੌ ਦਸ ਪੰਨਿਆਂ ਵਿੱਚ ਨਹੀਂ ਸਮੇਟ ਸਕਦਾ। ਹਾਂ।
ਪ੍ਰਾਪਤੀਆਂ, ਚੰਗੇ ਕੰਮਾਂ, ਨਿੱਤਾਂ ਪ੍ਰਤੀ ਕਿਰਤ, ਆਮ ਕਿਰਤੀਆਂ ਦੇ ਮਿਆਰਿਆਂ, ਉਹਨਾਂ ਦੀਆਂ ਇੱਛਾਵਾਂ, ਪਹਾੜੀ ਸਰਜ਼ਮੀਨ ਦੇ ਰੋਸ਼ਨ ਭਵਿੱਖ ਅਤੇ ਉਹਦੀਆਂ ਪੁਰਾਣੀਆਂ ਪਰੰਪਰਾਵਾਂ, ਪਰ ਮੁੱਖ ਰੂਪ ਵਿੱਚ ਉਹਦੇ ਸ਼ਾਨਦਾਰ ਵਰਤਮਾਨ ਬਾਰੇ ਵੀ ਮੈਂ ਸਮੱਗਰੀ ਨਹੀਂ ਲਿਖ ਸਕਾਂਗਾ। ਮੇਰੀ ਕਮਜ਼ੋਰ ਜਿਹੀ ਕਲਮ ਇੰਨਾ ਬੋਝ ਢੋਣ ਦੇ ਅਸਮਰੱਥ ਹੈ। ਉਹਦੀ ਨਿੱਬ 'ਤੇ ਲੱਗੀ ਸਿਆਹੀ ਦੀ ਬੂੰਦ ਮਸਤੀ ਵਿੱਚ ਵਹਿੰਦੀਆਂ ਨਦੀਆਂ, ਗਰਜਦੇ ਪਹਾੜੀ ਝਰਨਿਆਂ, ਦੁਨੀਆ ਦੀ ਕਿਸਮਤ ਅਤੇ ਕਿਸੇ ਇੱਕ ਵਿਅਕਤੀ ਦੇ ਨਸੀਬ ਨੂੰ ਆਪਣੇ ਵਿੱਚ ਨਹੀਂ ਸਮੇਟ ਸਕਦੀ। ਵੱਡੇ ਪਰਿੰਦੇ ਵਿੱਚ ਜ਼ਿਆਦਾ ਖੂਨ ਅਤੇ ਛੋਟੇ ਪਰਿੰਦੇ ਵਿੱਚ ਥੋੜ੍ਹਾ ਖੂਨ ਹੁੰਦਾ ਹੈ। ਜਿੰਨਾ ਵੱਡਾ ਪਰਿੰਦਾ, ਉਨਾ ਹੀ ਖੂਨ। ਕਹਿੰਦੇ ਨੇ, ਸੰਜੋਗ-ਵੱਸ ਕਿਸੇ ਨੇ ਗਿੱਟਕ ਸੁੱਟ ਦਿੱਤੀ। ਸੰਜੋਗ-ਵੱਸ ਹੀ ਉਹ ਹਿਰਨ ਦੇ ਸਿਰ 'ਤੇ ਜਾ ਵੱਜੀ ਤੇ ਲਓ, ਹਿਰਨ ਦੇ ਬਾ-ਕਮਾਲ ਸਿੰਗ ਉੱਗ ਆਏ। ਕਹਿੰਦੇ ਨੇ ਕਿ ਜੇ ਦੁਨੀਆ ਵਿੱਚ ਅਲੀ ਨਾ ਹੁੰਦਾ ਤਾਂ ਓਮਰ ਵੀ ਨਾ ਹੁੰਦਾ। ਜੇ ਦੁਨੀਆ ਵਿੱਚ ਰਾਤ ਨਾ ਹੁੰਦੀ ਤਾਂ ਸਵੇਰ ਕਿੱਥੋਂ ਆਉਂਦੀ? ਕਹਿੰਦੇ ਨੇ, ਉਕਾਬ, ਤੂੰ ਕਿੱਥੇ ਜੰਮਿਆ? ਭੀੜੇ ਦਰੇ ਵਿੱਚ। ਉਕਾਬ, ਕਿੱਧਰ ਨੂੰ ਉੱਡੀ ਜਾ ਰਿਹਾਂ? ਅਨੰਤ ਆਕਾਸ਼ ਵਿੱਚ।